ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air. ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਬਟਾਲੇ ਤੋਂ। ਬਟਾਲੇ ਦੀ ਪੌਸ਼ ਕਲੋਨੀ, ਰਾਧਾ ਕ੍ਰਿਸ਼ਨ ਕਲੋਨੀ ਦੇ ਵਿੱਚ ਸਕੂਲ ਦੇ ਬਾਹਰ ਜੋ ਫਾਇਰਿੰਗ ਹੋਈ ਸੀ, ਉਸ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਜਿਸ ਮੁੰਡੇ ਨੂੰ, ਜਿਸ ਨੌਜਵਾਨ ਨੂੰ ਗੋਲੀ ਮਾਰੀ ਗਈ ਸੀ, ਉਸ ਨੌਜਵਾਨ ਦੀ ਮੌਤ ਹੋ ਗਈ ਹੈ। 22 ਸਾਲਾ ਉਮਰ ਸੀ। ਨੌਜਵਾਨ ਦਾ ਨਾਮ ਦਮਨ ਗੁਰਾਇਆ ਦੱਸਿਆ ਜਾ ਰਿਹਾ ਹੈ। ਜਿੱਦਾਂ ਹੀ ਫਾਇਰਿੰਗ ਹੁੰਦੀ ਹੈ, ਗੋਲੀ ਲੱਗਦੀ ਹੈ, ਪੂਰਾ ਪਰਿਵਾਰ ਲੈ ਕੇ ਬਟਾਲਾ ਸਿਵਲ ਹਸਪਤਾਲ ਪਹਿਲਾਂ ਪਹੁੰਚਦਾ ਹੈ, ਜਿੱਥੋਂ ਕਿ ਉਸ ਨੌਜਵਾਨ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਜਾਂਦਾ ਹੈ। ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀ, ਪਰ ਉਸ ਨੌਜਵਾਨ ਨੇ ਦਮ ਤੋੜ ਦਿੱਤਾ ਹੈ। ਇਸ ਪੂਰੇ ਮਾਮਲੇ ਦੀ, ਇਸ ਪੂਰੀ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਸੀ, ਜੋ ਕਿ ਸਕੂਲ ਦੇ ਬਾਹਰ ਜੋ ਕੈਮਰਾ ਲੱਗਿਆ ਹੋਇਆ ਸੀ, ਉਸ ਦੇ ਵਿੱਚ ਇਹ ਪੂਰੀ ਘਟਨਾ ਰਿਕਾਰਡ ਹੋ ਗਈ ਸੀ। ਦੱਸ ਦਈਏ, ਸਕੂਲ ਦੇ ਬੱਚੇ ਵੱਡੀ ਗਿਣਤੀ ਦੇ ਵਿੱਚ ਬਾਹਰ ਖੜੇ ਹੋਏ ਦੇਖੇ ਜਾ ਰਹੇ ਨੇ। ਸ਼ਾਇਦ ਸਕੂਲ ਦੀ ਛੁੱਟੀ ਦਾ ਇਹ ਸਮਾਂ ਸੀ ਔਰ ਉਸ ਤੋਂ ਬਾਅਦ ਸਾਈਡ ਦੇ ਵਿੱਚ ਕੁਝ ਲੋਕ ਨੇ ਮੋਟਰਸਾਈਕਲ ਤੋਂ ਉਤਰਦੇ ਨੇ, ਉਸ ਨੌਜਵਾਨ ਦੇ ਨਾਲ ਲੜਾਈ ਝਗੜਾ ਸ਼ੁਰੂ ਕਰ ਦਿੰਦੇ ਨੇ, ਕੁੱਟਮਾਰ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਇੱਕ ਮੁੰਡੇ ਵੱਲੋਂ ਪਿਸਤੌਲ ਕੱਢ ਕੇ ਉਸ ਨੌਜਵਾਨ ਦੇ ਉੱਤੇ ਫਾਇਰ ਕਰ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ, ਜੋ ਹੁਣ ਤੱਕ ਜਾਣਕਾਰੀ ਮਿਲੀ ਹੈ, ਕਿ ਆਪਸੀ ਰੰਜਿਸ਼ ਦਾ ਇਹ ਮਾਮਲਾ ਹੈ, ਪਰ ਫਿਲਹਾਲ ਆਖਿਰ ਪੂਰਾ ਮਾਮਲਾ ਕੀ ਹੈ, ਇਸ ਮਾਮਲੇ ਨੂੰ ਲੈ ਕੇ ਕੋਈ ਖਾਸ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਪੁਲਿਸ ਦੀ ਟੀਮ ਜ਼ਰੂਰ ਮੌਕੇ ਤੇ ਪਹੁੰਚੀ ਸੀ ਔਰ ਪੁਲਿਸ ਦੀ ਟੀਮ ਨੇ ਮਾਮਲਾ ਦਰਜ ਕਰ ਲਿਆ ਸੀ ਤੇ ਜਾਂਚ ਕੀਤੇ ਜਾਣ ਦੀ ਜੋ ਮੰਗ ਹੈ ਉਹ ਕਹੀ ਗਈ ਸੀ। ਪਰ ਵੱਡੀ ਅਪਡੇਟ ਇਸ ਪੂਰੇ ਮਾਮਲੇ ਦੇ ਵਿੱਚ ਜੋ ਸਾਹਮਣੇ ਆ ਰਹੀ ਹੈ, ਉਹ ਇਹੀ ਹੈ ਕਿ 22 ਸਾਲਾ ਨੌਜਵਾਨ ਦਮਨ ਗੁਰਾਇਆ ਨੇ ਦਮ ਤੋੜ ਦਿੱਤਾ ਹੈ। ਸਾਡੇ ਨਾਲ ਸਾਡੇ ਸਹਿਯੋਗੀ ਨਿਤਿਨ ਲੂਥਰਾ ਫੋਨ ਲਾਈਨ ਤੇ ਜੁੜ ਚੁੱਕੇ ਨੇ, ਬਟਾਲੇ ਤੋਂ ਜ਼ਿਆਦਾ ਜਾਣਕਾਰੀ ਉਹਨਾਂ ਕੋਲ ਲੈਂਦੇ ਨੇ। ਨਿਤਿਨ, ਇਸ ਪੂਰੇ ਮਾਮਲੇ ਦੇ ਵਿੱਚ ਅਪਡੇਟ ਆ ਰਹੀ ਹੈ ਕਿ ਜੋ ਨੌਜਵਾਨ ਸੀ ਦਮਨ ਗੁਰਾਇਆ, ਉਸਨੇ ਦਮ ਤੋੜ ਦਿੱਤਾ ਹੈ।
ਜੀ ਬਿਲਕੁਲ ਨੀਲਮ, ਇਹ ਗੱਲ ਕਨਫਰਮ ਹੋ ਗਈ ਹੈ ਕਿ ਜਿਹੜੀ ਗੋਲੀ ਹੁਣ ਤੋਂ ਕੁਝ ਘੰਟੇ ਪਹਿਲਾਂ ਚੱਲੀ ਸੀ, ਜਿਸ ਵਿੱਚ ਇੱਕ ਨੌਜਵਾਨ ਦਮਨ ਗੁਰਾਇਆ ਜ਼ਖਮੀ ਹੋਇਆ ਸੀ ਔਰ ਉਸ ਨੂੰ ਅੰਮ੍ਰਿਤਸਰ ਦੇ ਪ੍ਰਾਈਵੇਟ ਹਸਪੀਟਲ 'ਚ ਰੈਫਰ ਕੀਤਾ ਗਿਆ ਸੀ ਬਟਾਲਾ ਦੇ ਸਰਕਾਰੀ ਹਸਪਤਾਲ ਤੋਂ। ਜੋ ਹੁਣੇ-ਹੁਣੇ ਖਬਰ ਆ ਰਹੀ ਆ ਕਿ ਦਮਨ ਗੁਰਾਇਆ ਨੂੰ ਦੀ ਹੁਣ ਮੌਤ ਹੋ ਚੁੱਕੀ ਹੈ ਔਰ ਉਸ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਬਟਾਲਾ ਦੇ ਸਰਕਾਰੀ ਹਸਪਤਾਲ ਲਿਆਂਦੀ ਜਾ ਰਹੀ ਆ ਔਰ ਉੱਥੇ ਉਹਦਾ ਪੋਸਟਮਾਰਟਮ ਹੋਏਗਾ। ਜੀ ਨੀਲਮ।
ਨਿਤਿਨ, ਕੋਈ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿਉਂਕਿ ਸਵੇਰ ਤੋਂ ਇਹ ਖਬਰ ਆ ਰਹੀ ਸੀ ਕਿ ਆਪਸੀ ਰੰਜਿਸ਼ ਦਾ ਮਾਮਲਾ ਹੈ, ਆਖਿਰ ਕਿਹਨਾਂ ਵੱਲੋਂ ਹਮਲਾ ਕੀਤਾ ਗਿਆ, ਕਿਸ ਮਾਮਲੇ ਨੂੰ ਲੈ ਕੇ ਰੰਜਿਸ਼ ਚੱਲ ਰਹੀ ਸੀ, ਕੋਈ ਖਬਰ, ਕੋਈ ਜਾਣਕਾਰੀ ਸਾਹਮਣੇ ਆਈ ਹੈ?
ਨੀਲਮ ਦੇਖੋ, ਫਿਲਹਾਲ ਅਜੇ ਪੁਲਿਸ ਨੇ ਵੀ ਜਾਂ ਉਹਦੇ ਪਰਿਵਾਰ ਨੇ ਕਿਸੇ ਤਰ੍ਹਾਂ ਦੀ ਮੀਡੀਆ ਨਾਲ ਕੋਈ ਗੱਲ ਨਹੀਂ ਕੀਤੀ, ਲੇਕਿਨ ਪੁਲਿਸ ਦਾ ਮੰਨਿਆ ਜਾਵੇ ਤਾਂ ਪੁਲਿਸ ਦਾ ਕਹਿਣਾ ਸੀ ਕਿ ਜਾਂਚ ਕਰ ਰਹੇ ਹਾਂ। ਜਦੋਂ ਇਹ ਨੌਜਵਾਨ ਦੀ ਦੇਹ ਮ੍ਰਿਤਕ ਨਹੀਂ ਸੀ ਹੋਈ, ਇਹ ਨੌਜਵਾਨ ਅਜੇ ਜ਼ੇਰੇ ਇਲਾਜ ਸੀ, ਉਦੋਂ ਜਿਹੜੇ ਐਸਪੀ ਨੇ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਕਿ ਬਿਆਨ ਲੈ ਕੇ ਤੇ ਫਿਰ ਪਤਾ ਚੱਲ ਪਾਏਗਾ ਕਿ ਆਖਿਰ ਮਾਮਲਾ ਕੀ ਹੈ। ਲੇਕਿਨ ਹੁਣ ਜਦੋਂ ਇਸ ਨੌਜਵਾਨ ਦੀ ਮੌਤ ਹੋ ਗਈ ਹੈ ਤਾਂ ਉਹਦੇ ਵਿੱਚ ਵਾਧਾ ਜੁਰਮ ਤੇ ਹੋਏਗਾ ਹੀ, ਔਰ ਇਹ ਗੱਲ ਦੀ ਹੁਣ ਗੱਲ ਉਹਦੇ ਪਰਿਵਾਰਿਕ ਮੈਂਬਰ ਬਿਆਨ ਦੇਣਗੇ ਕਿ ਆਖਿਰ ਇਹ ਝਗੜਾ ਹੋਇਆ ਕਿਉਂ, ਆਖਿਰ ਕਾਰਨ ਕੀ ਸੀ। ਜੀ ਨੀਲਮ।
ਨਿਤਿਨ, ਇੱਕ ਹੋਰ ਸਵਾਲ, ਇਸ ਪੂਰੇ ਨੌਜਵਾਨ ਦਾ ਜੋ ਕੋਈ ਬੈਕਗ੍ਰਾਉਂਡ ਹੈ, ਕੋਈ ਹਿਸਟਰੀ ਸਾਹਮਣੇ ਆਈ ਹੈ, ਕਿਸ ਤਰੀਕੇ ਦਾ ਰਿਕਾਰਡ ਸੀਗਾ, ਕਿ ਪਹਿਲਾਂ ਵੀ ਲੜਾਈਆਂ ਦੇ ਵਿੱਚ ਸ਼ਾਮਿਲ ਸੀ ਜਾਂ ਆਪਸੀ ਰੰਜਿਸ਼ ਹੀ ਕੋਈ ਚੱਲ ਰਹੀ ਸੀ ਤੇ ਮੁੰਡਿਆਂ ਨੇ ਅਚਾਨਕ ਤੋਂ ਆ ਕੇ ਇਸ ਨੌਜਵਾਨ ਤੇ ਹਮਲਾ ਕਰ ਦਿੱਤਾ?
ਨੀਲਮ, ਜਿਸ ਤਰ੍ਹਾਂ ਮੈਂ ਪਹਿਲਾਂ ਜਾਣਕਾਰੀ ਦਿੱਤੀ ਕਿ ਇਹ ਨੌਜਵਾਨ ਦਾ ਅਜੇ ਫਿਲਹਾਲ ਅਜਿਹੀ ਗੱਲ ਕੋਈ ਸਾਹਮਣੇ ਆਈ ਨਹੀਂ, ਨਾ ਹੀ ਅਜੇ ਪਰਿਵਾਰ ਨੇ ਕੋਈ ਬਿਆਨ ਦਿੱਤਾ। ਉਸ ਦਾ ਕਾਰਨ ਸੀ ਕਿ ਜਿੱਦਾਂ ਹੀ ਇਸ ਨੂੰ ਗੋਲੀ ਲੱਗਦੀ ਹੈ ਤਾਂ ਇਸ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਲਿਜਾਇਆ ਜਾਂਦਾ ਹੈ, ਜਿਸ ਤੋਂ ਮਗਰੋਂ ਇਸ ਨੂੰ ਉੱਥੋਂ ਰੈਫਰ ਕਰ ਦਿੱਤਾ ਜਾਂਦਾ ਹੈ ਅੰਮ੍ਰਿਤਸਰ ਲਈ। ਔਰ ਹੁਣ ਜੋ ਖਬਰ ਆ ਰਹੀ ਆ ਕਿ ਉੱਥੇ ਇਸ ਦੀ ਮੌਤ ਹੋ ਗਈ ਆ ਔਰ ਮ੍ਰਿਤਕ ਦੇਹ ਲਿਆਂਦੀ ਗਈ ਹੈ। ਕੁਝ ਸਮੇਂ ਬਾਅਦ ਜਦੋਂ ਇਹਦਾ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਜਾਏਗੀ ਤਾਂ ਸਾਫ਼ ਹੋ ਜਾਏਗਾ ਕਿ ਆਖਿਰ ਮਾਮਲਾ ਹੈ ਕੀ ਸੀ।
ਨਿਤਿਨ, ਜਿਨ੍ਹਾਂ ਮੁੰਡਿਆਂ ਵੱਲੋਂ ਜਾਂ ਜਿਨ੍ਹਾਂ ਲੋਕਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ, ਲੜਾਈ ਝਗੜਾ ਕੀਤਾ ਗਿਆ, ਕੁੱਟਮਾਰ ਇਸ ਨੌਜਵਾਨ ਦੇ ਨਾਲ ਕੀਤੀ ਗਈ, ਕੀ ਉਹਨਾਂ ਦੀ ਪਛਾਣ ਹੋ ਸਕੀ ਹੈ?
ਹਾਂਜੀ, ਜਿਹੜਾ ਦੋ ਨੌਜਵਾਨ ਸਨ ਜਿਨ੍ਹਾਂ ਨੇ ਗੋਲੀ ਚਲਾਈ, ਇੱਕ ਤਾਂ ਜਿਹੜਾ ਸੀ ਉਹ ਆਮ ਆਦਮੀ ਪਾਰਟੀ ਦੇ ਸਵਰਨਕਾਰ ਸੰਘ ਦੇ ਸੂਬਾ ਪ੍ਰਧਾਨ, ਉਹਨਾਂ ਦੇ ਗਨਮੈਨ ਵੱਲੋਂ ਉਹਨੂੰ ਕੁਝ ਦੂਰੀ ਦੀ ਮੁਸ਼ੱਕਤ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ ਸੀ, ਲੇਕਿਨ ਦੂਸਰਾ ਨੌਜਵਾਨ ਭੱਜ ਗਿਆ ਹੈ। ਪੁਲਿਸ ਫਿਲਹਾਲ ਇਹ ਗੱਲ ਨਹੀਂ ਮੰਨ ਰਹੀ ਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਹੁਣ ਜਦੋਂ ਪੁਲਿਸ ਉਸ ਦੀ ਗ੍ਰਿਫਤਾਰੀ ਪਾਏਗੀ, ਪੁਲਿਸ ਵੱਲੋਂ ਹੀ ਜਾਣਕਾਰੀ ਦਿੱਤੀ ਜਾਏਗੀ ਕਿ ਨੌਜਵਾਨ ਕਿੱਥੋਂ ਦੇ ਸੀ, ਕੀ ਦੁਸ਼ਮਣੀ ਸੀ ਔਰ ਆਖਿਰ ਇੰਨੀ ਕਿੰਨੀ ਕੁ ਰੰਜਿਸ਼ ਸੀ ਕਿ ਉਸ ਤੇ ਸਿੱਧੀ ਗੋਲੀ ਹੀ ਚਲਾ ਦਿੱਤੀ ਗਈ।
ਬਹੁਤ ਬਹੁਤ ਸ਼ੁਕਰੀਆ ਨਿਤਿਨ ਇਸ ਤਮਾਮ ਜਾਣਕਾਰੀ ਲਈ। ਸੋ ਦੱਸ ਦਈਏ, ਬਟਾਲਾ ਦੇ ਵਿੱਚ ਸਕੂਲ ਦੇ ਬਾਹਰ ਜੋ ਫਾਇਰਿੰਗ ਹੁੰਦੀ ਹੈ, ਵੱਡੀ ਅਪਡੇਟ, ਨੌਜਵਾਨ 22 ਸਾਲ ਦਾ ਦਮਨ ਗੋਰਾਇਆ, ਜਿਸ ਨੂੰ ਕਿ ਗੋਲੀ ਲੱਗੀ ਸੀ, ਉਸ ਦੀ ਮੌਤ ਹੋ ਗਈ ਹੈ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ, ਕਿਉਂਕਿ ਜ਼ਖਮੀ ਸੀਗਾ। ਬਟਾਲਾ ਲੈ ਕੇ ਗਏ, ਬਟਾਲਾ ਦੇ ਸਿਵਲ ਹਸਪਤਾਲ ਤੋਂ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਔਰ ਅੰਮ੍ਰਿਤਸਰ ਉਸਨੇ ਦਮ ਤੋੜ ਦਿੱਤਾ। ਦੁਬਾਰਾ ਜੋ ਜਾਣਕਾਰੀ ਸਾਡੇ ਸਹਿਯੋਗੀ ਨਿਤਿਨ ਲੂਥਰਾ ਨੇ ਬਟਾਲੇ ਤੋਂ ਸਾਨੂੰ ਦਿੱਤੀ ਹੈ ਕਿ ਬਟਾਲਾ ਹਸਪਤਾਲ ਦੇ ਵਿੱਚ ਲੈ ਕੇ ਆਇਆ ਜਾ ਰਿਹਾ ਹੈ, ਪੋਸਟਮਾਰਟਮ ਇੱਥੇ ਹੋਵੇਗਾ, ਉਸ ਤੋਂ ਬਾਅਦ ਪਰਿਵਾਰ ਦਾ ਸ਼ਾਇਦ ਕੋਈ ਬਿਆਨ ਸਾਹਮਣੇ ਆਏਗਾ। ਔਰ ਇਹ ਵੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਤੁਹਾਨੂੰ ਐਕਸਕਲੂਸਿਵ ਜਾਣਕਾਰੀ ਦਿੰਦੇ ਹਾਂ ਕਿ ਇੱਕ ਹਮਲਾਵਰ ਨੂੰ ਫੜ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ, ਪਰ ਹਾਲਾਂਕਿ ਪੁਲਿਸ ਨੇ ਇਸ ਦੀ ਅਧਿਕਾਰਿਕ ਪੁਸ਼ਟੀ ਨਹੀਂ ਕੀਤੀ ਹੈ, ਪਰ ਐਮਐਲਏ ਦੇ ਗਨਮੈਨ ਨੇ ਫੜ ਕੇ ਜਿਸ ਬਦਮਾਸ਼ ਨੂੰ ਕਾਬੂ ਕੀਤਾ ਸੀ ਉਸ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇੱਕ ਭੱਜਣ ਦੇ ਵਿੱਚ ਫਰਾਰ ਹੋ ਗਿਆ ਸੀ। ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਪੁਲਿਸ ਇਸ ਤਹਿ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਿਰ ਇਹ ਰੰਜਿਸ਼ ਦਾ ਮਾਮਲਾ ਸੀ ਜਾਂ ਫਿਰ ਕਿਸੇ ਦੇ ਕਹਿਣ ਤੇ ਉਸ ਨੌਜਵਾਨ ਨੂੰ ਟਾਰਗੇਟ ਕੀਤਾ ਗਿਆ, ਨਿਸ਼ਾਨਾ ਬਣਾਇਆ ਗਿਆ। ਇਹ ਪੁੱਛਗਿੱਛ ਦਾ ਵਿਸ਼ਾ ਹੈ, ਜਾਂਚ ਦਾ ਵਿਸ਼ਾ ਹੈ। ਫਿਲਹਾਲ ਪਰਿਵਾਰ ਵੱਲੋਂ ਵੀ ਕੋਈ ਬਿਆਨ ਸਾਹਮਣੇ ਨਹੀਂ ਆਇਆ ਹੈ। ਜ਼ਾਹਿਰ ਜਿਹੀ ਗੱਲ ਹੈ, 22 ਸਾਲ ਦਾ ਨੌਜਵਾਨ ਬੱਚਾ ਇਸ ਪਰਿਵਾਰ ਨੇ ਗਵਾਇਆ ਹੈ, ਪਰਿਵਾਰ ਸਦਮੇ ਦੇ ਵਿੱਚ ਹੈ ਤੇ ਫਿਲਹਾਲ ਕੋਈ ਵੀ ਬਿਆਨ ਦੇਣ ਦੀ ਸਥਿਤੀ ਦੇ ਵਿੱਚ ਪਰਿਵਾਰ ਨਹੀਂ ਹੈ। ਪਰਿਵਾਰ ਦਾ ਬਿਆਨ ਸਾਹਮਣੇ ਆਏਗਾ ਤੇ ਪੁਲਿਸ ਅਧਿਕਾਰੀਆਂ ਦਾ ਇਸ ਪੂਰੇ ਮਾਮਲੇ ਦੇ ਵਿੱਚ ਥੋੜੀ ਦੇਰ ਤੱਕ ਜੋ ਵੱਡਾ ਬਿਆਨ ਹੈ ਉਹ ਆ ਸਕਦਾ ਹੈ, ਕਿਉਂਕਿ ਅੰਮ੍ਰਿਤਸਰ ਤੋਂ ਨੌਜਵਾਨ ਦੀ ਮ੍ਰਿਤਕ ਦੇਹ ਜੋ ਹੈ ਉਹ ਬਟਾਲਾ ਦੇ ਸਿਵਲ ਹਸਪਤਾਲ ਲੈ ਕੇ ਆਈ ਜਾ ਰਹੀ ਹੈ, ਜਿੱਥੇ ਕਿ ਉਸ ਨੌਜਵਾਨ ਦਾ ਪੋਸਟਮਾਰਟਮ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਜੋ ਲਾਸ਼ ਹੈ ਉਹ ਪਰਿਵਾਰ ਦੇ ਸਪੁਰਦ ਕੀਤੀ ਜਾਵੇਗੀ।
ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air. ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਬਟਾਲੇ ਤੋਂ। ਬਟਾਲੇ ਦੀ ਪੌਸ਼ ਕਲੋਨੀ ਰਾਧਾ ਕ੍ਰਿਸ਼ਨ ਕਲੋਨੀ ਦੇ ਵਿੱਚ ਸਕੂਲ ਦੇ ਬਾਹਰ ਜੋ ਫਾਇਰਿੰਗ ਹੋਈ ਸੀ, ਉਸ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਜਿਸ ਮੁੰਡੇ ਨੂੰ, ਜਿਸ ਨੌਜਵਾਨ ਨੂੰ ਗੋਲੀ ਮਾਰੀ ਗਈ ਸੀ, ਉਸ ਨੌਜਵਾਨ ਦੀ ਮੌਤ ਹੋ ਗਈ ਹੈ। 22 ਸਾਲਾ ਉਮਰ ਸੀ, ਨੌਜਵਾਨ ਦਾ ਨਾਮ ਦਮਨ ਗੁਰਾਇਆ ਦੱਸਿਆ ਜਾ ਰਿਹਾ ਹੈ। ਜਿੱਦਾਂ ਹੀ ਫਾਇਰਿੰਗ ਹੁੰਦੀ ਹੈ, ਗੋਲੀ ਲੱਗਦੀ ਹੈ, ਪੂਰਾ ਪਰਿਵਾਰ ਲੈ ਕੇ ਬਟਾਲਾ ਸਿਵਲ ਹਸਪਤਾਲ ਪਹਿਲਾਂ ਪਹੁੰਚਦਾ ਹੈ, ਜਿੱਥੋਂ ਕਿ ਉਸ ਨੌਜਵਾਨ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਜਾਂਦਾ ਹੈ। ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ।